ਸੈਕਟਰ 45 ਦੀ ਗਊਸ਼ਾਲਾ ਦੇ ਵਿੱਚ ਗਾਂ ਦੇ ਗੋਬਰ ਦੇ ਦੀਵੇ ਜਿਹੜੇ ਬਣਾਏ ਜਾ ਰਹੇ ਨੇ। ਇਹਨਾਂ ਦਾ ਟਾਰਗੇਟ ਹੈਗਾ 1 ਲੱਖ ਦੇ ਕਰੀਬ ਜਿਹੜੇ ਕਿ ਦੀਵੇ ਬਣਾ ਕੇ ਜਿਹੜੇ ਕਿ ਆਮ ਜਨਤਾ ਨੂੰ ਜਿਹੜੇ ਕਿ ਵੰਡੇ ਜਾਣਗੇ। ਹਰ ਸਾਲ ਜਿਹੜਾ ਗਾ ਇਹਨਾਂ ਵੱਲੋਂ ਇਹ ਦੀਵੇ ਜਿਹੜੇ ਬਣਾਏ ਜਾਂਦੇ ਨੇ। ਇਹ ਦੀਵਿਆਂ ਦੀ ਖਾਸੀਅਤ ਕੀ ਹੈ, ਇਸ ਬਾਰੇ ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ। ਆਪਾਂ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਗਊਸ਼ਾਲਾ ਦੇ ਜਿਹੜੇ ਪ੍ਰਬੰਧਕ, ਜਿਹੜੇ ਸਾਰਾ ਕੁਝ ਦੇਖਦੇ ਨੇ। ਸਰ, ਆਹ ਜਿਹੜੇ ਦੀਵੇ ਗੋਬਰ ਦੇ ਗਾਂ ਦੇ ਬਣਾ ਰਹੇ ਨੇ, ਕੀ ਮਕਸਦ ਦੇ ਨਾਲ ਤੁਸੀਂ ਇਹ ਬਣਾ ਰਹੇ ਨੇ, ਕੀ ਮਕਸਦ ਹੈ ਇਹਦੇ ਵਿੱਚ?
ਸਾਡਾ ਮਕਸਦ ਇਹ ਹੈ ਜੀ ਕਿ ਇਹ ਜਿਹੜੀ ਗਊਸ਼ਾਲਾ ਹੈ, ਗੌਰੀ ਸ਼ੰਕਰ ਸੇਵਾ ਦਲ ਗਊਸ਼ਾਲਾ ਸੈਕਟਰ 45 ਦੇ ਵਿੱਚ ਲਗਭਗ ਲਗਭਗ 1000 ਦੇ ਲਗਭਗ ਗਊਆਂ ਨੇ ਔਰ ਇਹਨਾਂ ਦਾ ਜਿਹੜਾ ਵੀ ਪਾਲਣ ਪੋਸ਼ਣ, ਦੇਖ ਰੇਖ ਸਾਰੀ ਹੁੰਦੀ ਹੈ, ਸਾਰੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੁੰਦੀ ਹੈ। ਤੇ ਉਹਨਾਂ ਨੂੰ ਉਪਹਾਰ ਸਵਰੂਪ ਦੇ ਵਿੱਚ ਅਸੀਂ ਕੋਈ ਚੀਜ਼ ਭੇਂਟ ਕਰ ਪਾਈਏ ਤੇ ਅਸੀਂ ਉਹ ਗੋਬਰ ਦੇ ਜਿਹੜੇ ਦੀਪਕ ਹੈ ਉਹ ਤਿਆਰ ਕੀਤੇ ਨੇ। ਆਪਣੇ ਮਾਰਕੀਟਾਂ ਦੇ ਵਿੱਚ ਦੇਖਿਆ ਹੈਗਾ, ਮਿੱਟੀ ਦੇ ਦੀਏ ਹੁੰਦੇ ਹੈ, ਚਾਈਨੀਜ਼ ਦੀਏ ਹੁੰਦੇ ਹੈ, ਪਲਾਸਟਿਕ ਦੀਏ ਹੁੰਦੇ ਹੈ, ਲਾਈਟਾਂ ਵਾਲੇ ਦੀਏ ਹੁੰਦੇ ਹੈ, ਲੇਕਿਨ ਇਹ ਨਵੇਂ ਦੀਏ ਨੇ ਬਿਲਕੁਲ ਕਿ ਇਹ ਗੋਬਰ ਤੋਂ ਬਣੇ ਹੋਏ ਦੀਏ ਨੇ, ਜਿਹੜਾ ਕਿ ਪੂਰੇ ਭਾਰਤ ਦੇਸ਼ ਦੀ ਸਮੱਸਿਆ ਹੈ। ਗੋਬਰ ਇੱਕ ਵੇਸਟ ਹੈ, ਉਹਦਾ ਕੋਈ ਸਹੀ ਉਪਯੋਗ ਨਹੀਂ ਹੋਇਆ ਪਾ ਰਿਹਾ। ਲੇਕਿਨ ਸਾਡੇ ਧਰਮ ਗ੍ਰੰਥਾਂ ਦੇ ਵਿੱਚ ਇਹ ਨਿਹਿਤ ਹੈ ਕਿ ਜਿਹੜਾ ਗੋਬਰ ਹੈ ਗਊ ਮਾਤਾ ਦਾ, ਉਹਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੈ। ਤੇ ਮਾਤਾ ਲਕਸ਼ਮੀ ਜੀ ਦਾ ਵਾਸ ਹੋਣ ਕਰਕੇ ਉਸ ਦਿਨ ਅਸੀਂ ਜਿਹੜੀ ਦੀਪਾਵਲੀ ਅਸੀਂ ਪੂਜਨ ਕਰਦੇ ਹਾਂ, ਦੀਪਾਵਲੀ ਪੂਜਨ ਦੇ ਵਿੱਚ ਵੀ ਅਸੀਂ ਜਿਹੜਾ ਹੈ ਮਾਤਾ ਲਕਸ਼ਮੀ ਜੀ ਦਾ ਹੀ ਆਵਾਹਨ ਕਰਦੇ ਹਾਂ, ਉਹਨਾਂ ਦਾ ਪੂਜਨ ਕਰਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਆਪਨੇ ਦੇਖਿਆ ਹੈਗਾ, ਆਪਣੀ ਮਾਤਾਵਾਂ ਭੈਣਾਵਾਂ ਜਿੰਨਿਆਂ ਵੀ ਜਦੋਂ ਇਹ ਚੁੱਲ੍ਹਾ ਚੌਂਕਾ ਕਰਦੇ ਸੀ ਤੇ ਉਸ ਸਮੇਂ ਪਹਿਲਾਂ ਲੇਪਨ ਹੁੰਦਾ ਸੀ ਜਾਂ ਕੋਈ ਪੂਜਾ ਪਾਠ ਅਸੀਂ ਕਰਦੇ ਸੀ, ਪਹਿਲਾਂ ਹਵਨ ਯੱਗ ਕੀਤਾ ਜਾਂਦਾ ਸੀ ਤੇ ਉਸ ਸਮੇਂ ਅਸੀਂ ਪਹਿਲਾਂ ਗੋਬਰ ਤੋਂ ਲਿਪਾਈ ਕੀਤੀ ਜਾਂਦੀ ਸੀ, ਸਵੱਛ ਕੀਤਾ ਜਾਂਦਾ ਸੀ। ਤੇ ਉਸ ਚੀਜ਼ ਤੋਂ ਜਿਹੜੀ ਇਹ ਚੀਜ਼ਾਂ ਨੇ, ਧੀਰੇ ਧੀਰੇ ਸਮੇਂ ਬਦਲ ਗਿਆ, ਸਾਰੇ ਘਰ ਪੱਕੇ ਹੋ ਗਏ, ਹੁਣ ਲਿਪਾਈ ਦਾ ਕੰਮ ਤਾਂ ਉਸ ਤਰੀਕੇ ਦਾ ਨਹੀਂ ਰਿਹਾ। ਲੇਕਿਨ ਸਾਡਾ ਇੱਕ ਮਕਸਦ ਹੈ ਵੀ ਇਹ ਜਿਹੜਾ ਗੋਬਰ ਤੋਂ ਬਣਿਆ ਹੋਇਆ ਦੀਪਕ ਹੈ, ਇਹ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚੇ ਤਾਂ ਕਿ ਲੋਕ ਦੀਪਾਵਲੀ ਦੇ ਇਹਨੂੰ ਉਪਯੋਗ ਕੀਤਾ ਜਾ ਸਕੇ।
ਇਹਦੇ 'ਚ ਮੈਂ ਦੇਖਿਆ ਜੀ ਤੁਸੀਂ ਆਹ ਗੋਬਰ ਦੇ ਦੀਵੇ, ਗੋਬਰ ਦੇ ਵਿੱਚ ਆਹ ਫੁੱਲ ਤੇ ਹੋਰ ਹੋਰ ਕਿਹੜੇ ਕਿਹੜੀਆਂ ਚੀਜ਼ਾਂ ਜਿਹੜੀਆਂ ਇਹਦੇ 'ਚ ਮਿਕਸ ਕਰਕੇ ਬਣਾਏ ਜਾ ਰਹੇ?
ਬਿਲਕੁਲ ਜੀ, ਇਹਦੇ ਵਿੱਚ ਅਸੀਂ ਜਟਾਮਾਸੀ, ਗੂਗਲ, ਲੋਬਾਨ, ਪੀਲੀ ਸਰਸੋਂ, ਹਵਨ ਸਮੱਗਰੀ, ਉਸ ਤੋਂ ਉਪਰੰਤ ਜਿੰਨੇ ਸਾਡੇ ਪ੍ਰਮਾਤਮਾ ਨੂੰ ਸਵੇਰੇ ਫੁੱਲ ਅਰਪਣ ਕੀਤੇ ਜਾਂਦੇ ਆ, ਮਾਲਾ ਅਰਪਣ ਕੀਤੀਆਂ ਜਾਂਦੀਆਂ ਨੇ, ਸ਼ਾਮ ਦੀ ਜਦੋਂ ਆਰਤੀ ਕਰਦੇ ਆ ਉਸ ਦੇ ਉਪਰੰਤ ਉਹ ਜਿਹੜੇ ਫੁੱਲ ਨੇ ਉਹ ਉਹਨਾਂ ਦਾ ਅਸੀਂ ਸਦਉਪਯੋਗ ਕਰ ਰਹੇ ਹਾਂ। ਗੋਬਰ ਦਾ ਵੀ ਸਦਉਪਯੋਗ ਕੀਤਾ ਜਾ ਰਿਹਾ ਤੇ ਜਿੰਨੇ ਫੁੱਲ ਨੇ ਉਹਨਾਂ ਦਾ ਵੀ ਸਦਉਪਯੋਗ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਮਿਲਾ ਕੇ ਫਿਰ ਜਿਹੜੇ ਹੈ ਦੀਪਕ ਬਣਾਏ ਜਾਂਦੇ ਨੇ। ਸਪੈਸ਼ਲ ਅਸੀਂ ਨਿੰਮ ਦੀ ਪੱਤੀਆਂ, ਹਵਨ ਦੀ ਸਮੱਗਰੀ, ਜਿੰਨਾ ਵੀ ਅਸੀਂ ਆਪਣੇ ਜਦੋਂ ਹਵਨ ਕਰਦੇ ਹਾਂ, ਹਵਨ ਦੇ ਚੀਜ਼ ਦੇ ਵਿੱਚ ਇਹ ਉਪਯੋਗ ਕਰਦੇ ਹਾਂ। ਤੇ ਇਹ ਜਿਹੜਾ ਦੀਪਕ ਹੈ ਆਪਣੇ ਆਪਣੇ ਘਰ ਦੇ ਵਿੱਚ ਜਦੋਂ ਜਗਾਉਂਗੇ ਤਾਂ ਇੱਕ ਛੋਟਾ ਹਵਨ ਵੀ ਆਪਦੇ ਘਰ ਦੇ ਵਿੱਚ ਜਿਹੜਾ ਹੈ ਉਹ ਹੋ ਜਾਏਗਾ ਔਰ ਆਪਦੇ ਘਰ ਦਾ ਜਿਹੜਾ ਵਾਤਾਵਰਣ ਹੈ ਉਹ ਸ਼ੁੱਧ ਹੋ ਜਾਏਗਾ, ਜਿਹੜੀ ਨੈਗੇਟਿਵ ਐਨਰਜੀ ਹੈ ਦੂਰ ਹੋ ਜਾਏਗੀ, ਪੋਜ਼ੀਟਿਵ ਐਨਰਜੀ ਜਿਹੜੀ ਹੈ ਉਹ ਆਪਦੇ ਘਰ ਦੇ ਵਿੱਚ ਵਾਸ ਕਰੇਗੀ।
ਇਹ ਕਿੰਨੇ ਦੀਵੇ ਬਣਾਉਣ ਦਾ ਤੁਹਾਡਾ ਟਾਰਗੇਟ ਹੈਗਾ ਜੀ?
ਸਾਡਾ ਟਾਰਗੇਟ ਹਰ ਵਾਰ ਵਧੀ ਜਾਂਦਾ ਹੈ ਜੀ, ਵੀ ਇਸ ਵਾਰ ਅਸੀਂ 1 ਲੱਖ ਦੀਵਿਆਂ ਦਾ ਟਾਰਗੇਟ ਸੀਗਾ, ਜਿਹੜਾ ਸਾਡੇ ਪਿਛਲੇ 3-4 ਮਹੀਨੇ ਤੋਂ ਸਾਡੇ ਸੇਵਾਦਾਰ ਹੈ ਪਰਮਾਨੈਂਟ, ਜਿਹੜੇ 2-3 ਬੰਦੇ ਤਾਂ ਸਾਡੇ ਪਰਮਾਨੈਂਟ ਇਸ ਕੰਮ 'ਤੇ ਨੇ, ਜਿਹੜੇ ਬਣਾ ਰਹੇ ਨੇ ਸਮੇਂ-ਸਮੇਂ ਦੇ ਵਿੱਚ, ਅਤੇ ਉਸ ਤੋਂ ਉਪਰੰਤ ਉਹਦੇ 40 ਤੋਂ 45 ਜਿਹੜੇ ਸਾਡੇ ਸੇਵਾਦਾਰ ਨੇ, ਉਹਨਾਂ ਦੇ ਵਿੱਚੋਂ ਜਦੋਂ ਦੁਪਹਿਰ ਦੇ ਟਾਈਮ ਦੇ ਵਿੱਚ ਜਦੋਂ ਇਹ ਸਾਫ਼ ਸਫਾਈ ਕਰਕੇ ਗੋਬਰ ਦਾ ਕੰਮ ਕਰਨ ਤੋਂ ਬਾਅਦ ਫ੍ਰੀ ਹੋ ਜਾਂਦੇ ਨੇ ਜਾਂ ਚਾਰੇ ਦਾ ਕੰਮ ਤੋਂ ਬਾਅਦ ਫ੍ਰੀ ਹੋ ਜਾਂਦੇ ਨੇ, ਫਿਰ ਉਹ ਸਾਰਿਆਂ ਨੂੰ ਅਸੀਂ ਨਾਲ ਲੱਗ ਕੇ ਅਤੇ ਤਿਆਰ ਕੀਤਾ ਜਾਂਦਾ, ਤੋਂ ਵੱਧ ਤੋਂ ਵੱਧ ਅਸੀਂ ਇਹਨਾਂ ਨੂੰ ਤਿਆਰ ਕਰਨ ਦਾ ਜਿਹੜਾ ਹੈ ਉਹ ਪ੍ਰਯਾਸ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਤੁਸੀਂ ਆਹ ਦੇਖ ਸਕਦੇ ਹੋ ਜਿੱਥੇ ਕਿ ਗਊਸ਼ਾਲਾ ਦੇ ਵਿੱਚ ਲਗਾਤਾਰ ਇਹ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਨੇ ਦੀਵੇ, ਗੋਬਰ ਦੇ ਗਾਂ ਦੇ ਦੀਵੇ ਬਣਾ ਰਹੇ ਨੇ, ਜਿਹਦੇ ਵਿੱਚ ਹਰ ਸਮੱਗਰੀ ਜਿਹੜੀ ਪੂਜਾ ਵਾਸਤੇ ਇਸਤੇਮਾਲ ਕੀਤੀ ਜਾਂਦੀ ਹੈ, ਉਹ ਸਮੱਗਰੀ ਵੀ ਇਸ ਦੇ ਵਿੱਚ ਜਿਹੜੀ ਕਿ ਇਸਤੇਮਾਲ ਜਿਹੜੀ ਕਿ ਕੀਤੀ ਜਾਂਦੀ ਹੈਗੀ।
गोबर के दीवे, ये गोबर माता, हमारी गौ माता का गोबर है, तो इसलिए हम दीवे भी बना रहे हैं। और हमें इन दीवों को जब हमारी गौरी शंकर गौशाला जब बांटेगी, इनको सभी लेके जाएंगे, अपने अपने घरों में दीवे जलाएंगे और माता लक्ष्मी का वास भी होगा दीवों से, और हमारे घर में जो नेगेटिव एनर्जी है वो सारी बाहर निकलेगी और हमारे एक मन में ये होगा कि हम साक्षात लक्ष्मी जी का अपने घर में वास भी कर रहे हैं दीवों को जलाने के बाद। और जो दूसरे, और जब ये दीवे जल जाते हैं तो इनकी राख जो बचती है फिर हम अपने गमलों में भी डाल लेते हैं, और बाकी जो मिट्टी के दीवे हैं, दूसरे दीवे हैं, उनको कुछ हम यूज़ नहीं कर पाते, इसलिए भी इन दीवों को हम ज़्यादा पसंद करते हैं। और बाकी लोग भी गौशाला में जो आते हैं वो इसीलिए सब हम यहाँ से दीवे भी लेके जाते हैं।
ਪਹਿਲਾਂ ਤਾਂ ਮੈਂ ਆਪਦੇ ਚੈਨਲ ਰਾਹੀਂ ਸਭੀ ਜੋ ਦਰਸ਼ਕ ਹੈ ਉਹਨਾਂ ਨੂੰ ਐਡਵਾਂਸ 'ਚ ਹੈਪੀ diwali ਦੀ ਬਹੁਤ ਬਹੁਤ ਸ਼ੁਭਕਾਮਨਾ ਦੇਣਾ ਚਾਹਾਂਗਾ। ਗੌਰੀ ਸ਼ੰਕਰ ਸੇਵਾ ਦਲ diwali 'ਤੇ ਕੁਛ ਨਿਆ ਉਪਰਾਲਾ ਕਰਦੀ ਹੈ, ਇਹਦੇ ਕਰਕੇ ਸਾਰੇ ਹੀ ਜੋ ਗਊ ਭਗਤ ਹੈ ਉਹਨਾਂ ਨੂੰ ਇੱਕ ਦਿਸ਼ਾ ਮਿਲਦੀ ਹੈ ਕਿ ਜੋ ਹੋਰ ਵੀ ਗਊਸ਼ਾਲਾ ਹੈ ਉਹ ਇਸ ਵੀਡੀਓ ਨੂੰ ਦੇਖ ਕੇ ਉਹ ਵੀ ਕੁਛ ਇਹੋ ਜਿਹਾ ਉਪਰਾਲਾ ਕਰਨ, ਜਿਹੜੇ ਗਊ ਮਾਤਾ ਦੇ ਨਾਲ ਜੁੜੇ ਹੋਏ ਹੈ ਉਹਨਾਂ ਨੂੰ ਆਪਣੇ ਘਰ 'ਚ ਖੁਸ਼ੀ ਦੀ diwali ਦਾ ਕੋਈ ਨਾ ਕੋਈ ਉਪਹਾਰ ਗਊਸ਼ਾਲਾ ਤੋਂ ਲੈ ਕੇ ਜਾਣ।